ਕਿੰਨਾ ਤੇਰੀ ਯਾਦ ਨੇ ਸਤਾਇਆ ਸੱਜਣਾ, ਹੋ ਤੈਨੂੰ ਕੀ ਦਸੀਏ, ਕਿੰਨਾ ਤੇਰਾ ਹਿਜਰ ਹੰਢਾਇਆ ਸੱਜਣਾ, ਹੋ ਤੈਨੂੰ ਕੀ ਦਸੀਏ, ਹੋ ਤੈਨੂੰ ਕੀ ਦਸੀਏ। ਮਾਸਟਰ ਸਲੀਮ ਜੀ, ਫਿਰੋਜ਼ ਖਾਨ ਸਾਹਿਬ, nusrat fateh ali khan ਸਾਹਿਬ, ਕਮਲ ਖਾਨ ਜੀ, ਇਹਨਾਂ ਨੂੰ ਮੈਂ ਆਪਣੇ ਉਸਤਾਦ ਮੰਨਦਾ ਤੇ ਇਹਨਾਂ ਨੂੰ ਮੈਂ ਸੁਣਦਾ ਵੀ ਹਾਂ ਤੇ ਫੋਲੋ ਵੀ ਕਰਦਾ। ਬੇਪਰਵਾਹ ਸੱਜਣਾ ਵੇ ਤੂੰ ਮੈਨੂੰ ਛੱਡ ਗਿਆ, ਅਸੀਂ ਕਿੰਨਾ ਚਾਹਿਆ ਤੈਨੂੰ, ਤੂੰ ਦਿਲ ਵਿੱਚੋਂ ਕੱਢ ਗਿਆ। ਕਿ ਇੱਕ ਬੰਦੇ ਨੂੰ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ ਤੇ ਉਹ ਮੈਨੂੰ ਮਾਮਾ ਜੀ ਉਹਨਾਂ ਤੋਂ ਮਿਲੀ। ਉਹ ਤੋਂ ਬਾਅਦ ਮੇਰੇ ਫਾਦਰ ਸਾਹਿਬ, ਮੇਰੇ ਮੰਮਾ ਬਹੁਤ ਪਿਆਰਾ ਗਾਉਂਦੇ ਨੇ, ਬਹੁਤ ਅੱਛਾ ਗਾਉਂਦੇ ਨੇ। ਕਈ ਵਾਰੀ ਜਦੋਂ ਅਸੀਂ ਘਰੇ ਬੈਠੇ ਹੁੰਦੇ ਹਾਂ, ਛੋਟਾ ਹਾਰਮੋਨੀਅਮ ਤੇ ਹੁੰਦਾ ਤੇ ਮੈਂ ਤਬਲੇ ਤੇ, ਤੇ ਮੰਮਾ ਗਾਉਂਦੇ ਨੇ, ਫਿਰ ਅਸੀਂ ਮਤਲਬ 2-2 3-3 ਘੰਟੇ ਕਦੋਂ ਬੀਤ ਜਾਂਦੇ ਨੇ ਸਾਨੂੰ ਪਤਾ ਹੀ ਨਹੀਂ ਚੱਲਦਾ।
sare ga ma pa ਉਹਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕੀਤਾ, ਉਹਦੀ ਜਰਨੀ ਤੁਹਾਡੀ ਕਿਵੇਂ ਦੀ ਰਹੀ?
ਤੋਂ ਪਹਿਲਾਂ ਇੱਕ ਸ਼ੋਅ ਚੱਲਿਆ ਸੀ ਯੈਲੋਸਟੋਨ ਇਨਫੋਸਿਟੀ sare ga ma pa ਸੁਰ punjab, ਮੈਡਮ ਜਸਪਿੰਦਰ ਨੂਰੁੱਲਾ ਜੀ ਸੀਗੇ ਉਧਰ ਜੱਜ, ਤੇ ਉਹਨਾਂ ਨੇ ਬਹੁਤ ਅੱਛਾ ਉਹ ਮੈਨੂੰ ਰਿਸਪੌਂਸ ਦਿੱਤਾ ਤੇ ਮੈਂ ਬਾਲੀਵੁੱਡ 'ਚ ਪਹਿਲੀ ਵਾਰ ਗਿਆ ਸੀ। ਫਿਰ ਜਦੋਂ ਮੈਂ sare ga ma pa 'ਚ ਗਿਆ ਤੇ ਉੱਥੇ ਵੀ ਮੈਨੂੰ ਅੱਛਾ ਰਿਸਪੌਂਸ ਮਿਲਿਆ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਅੱਲਾ ਕਰੇ ਮੈਂ ਮਰ ਜਾਵਾਂ, ਹਾਏ ਰੱਬ ਦੀ ਸਹੁੰ ਮੈਂ ਮਰ ਜਾਵਾਂ, ਹੋ ਨੀ ਅੱਲਾ ਕਰੇ ਮੈਂ ਮਰ ਜਾਵਾਂ। ਪ੍ਰੋਫੈਸ਼ਨਲ singer ਹੁੰਦਾ ਨਾ, ਉਹਨੂੰ ਪਤਾ ਕਿ 12 ਮਹੀਨੇ 30 ਦਿਨ ਉਹਨੂੰ ਸ਼ੋਅ ਪੈਣੇ ਨੇ, ਹਨਾ। ਹੁਣ ਜਿਹੜਾ ਇੱਕ ਲੋ ਲੈਵਲ ਦਾ singer ਹੁੰਦਾ ਨਾ, ਉਹਦੇ ਵਾਸਤੇ ਕੋਈ ਨਾ ਕੋਈ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਘਰ ਵੀ ਚਲਾਉਣਾ ਨਾ, ਸਭ ਕੁਝ ਦੇਖਣਾ ਪੈਂਦਾ। ਹੁਣ ਜੇ ਮੈਂ ਚਲੋ ਮਾਲਕ ਦੀ ਕਿਰਪਾ ਨਾਲ ਅੱਗੇ ਸਟਾਰ ਬਣ ਗਿਆ ਜਾਂ ਫੇਮਸ ਹੋ ਗਿਆ ਥੋੜਾ, ਫਿਰ ਮੈਂ ਵੀ ਸ਼ਾਇਦ ਡਰਾਈਵਿੰਗ ਨਹੀਂ ਕਰੂੰਗਾ। ਤੇਰੀ ਮਮਤਾ ਤੇ ਦੁਲਾਰ ਤੇਰਾ, ਖੁਦ ਝੱਲਦੀ ਰਹੀ ਤਤੀਆਂ ਹਵਾਵਾਂ, ਖੁਦ ਝੱਲਦੀ ਰਹੀ ਤਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ, ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ। ਜੋ ਆਪਾਂ ਸੁਣਦੇ ਸੀ ਉਹ ਅੱਜ ਕੱਲ੍ਹ ਰਿਹਾ। ਟੈਲੈਂਟ ਸਭ ਕੋਲ ਹੈ ਨਾ, ਬਹੁਤ ਬਿਹਤਰੀਨ ਤੋਂ ਬਿਹਤਰੀਨ ਪਏ ਨੇ ਹੈ ਨਾ, ਬਟ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਉਹਦੀ ਵਜ੍ਹਾ ਇਹ ਹੈ ਕਿ ਅੱਜ ਕੱਲ੍ਹ ਦੇ ਜਿਹੜੇ singer ਨੇ ਹਨਾ, ਉਹਨਾਂ ਨੂੰ ਕੋਈ ਵੀ song ਸੁਣ ਕੇ ਦੇਖ ਲਓ ਤੁਸੀਂ, ਕਿਸੇ 'ਚ ਕਿਸੇ ਦਾ ਕੋਈ ਮਤਲਬ ਨਹੀਂ। ਸਿਰਫ ਆਪਾਂ ਅੱਜ ਕੱਲ੍ਹ ਪ੍ਰਮੋਟ ਕਰ ਰਹੇ ਹਾਂ ਅਸਲਾ, ਹੈ ਨਾ। ਅੱਛਾ ਮਿਊਜ਼ਿਕ ਤਾਂ ਅੱਜ ਕੱਲ੍ਹ ਮਰ ਗਿਆ। ਅੱਜ ਦਾ ਜਿਹੜਾ ਯੁੱਗ ਹੈ ਨਾ, ਜਿਹੜਾ singer ਹੈ ਨਾ, ਉਹ ਆਪਣੀ ਸਿੰਗਿੰਗ ਨੂੰ ਖਤਮ ਖੁਦ ਕਰ ਰਿਹਾ, ਖੁਦ ਖਤਮ ਕਰ ਰਿਹਾ ਕਿ ਮੇਰੀ ਵੈਲਿਊ ਤਾਂ ਹੈ ਨਹੀਂ, ਕੀ ਫਾਇਦਾ। ਇਹ ਇਸ਼ਕ ਦੀ ਰੀਤ ਅਨੋਖੀ ਐ, ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਇਹ ਇਸ਼ਕ ਦੀ ਰੀਤ ਅਨੋਖੀ ਐ, ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ, ਕਿਤੇ ਦੁਸ਼ਮਣ ਬਣ ਕੇ ਲੁੱਟ ਲੈਂਦਾ, ਕਿਤੇ ਯਾਰ ਬਣਾ ਕੇ ਲੁੱਟ ਲੈਂਦਾ। ਇਹ ਇਸ਼ਕ ਦੀ ਰੀਤ ਅਨੋਖੀ ਐ, ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ।
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਅੱਜ ਸਾਡੇ ਵਿਹੜੇ ਜਿਹੜੇ ਮਹਿਮਾਨ ਆਏ ਨੇ, ਗਾਉਂਦੇ ਨੇ, ਬਹੁਤ ਸੋਹਣੀ ਉਹਨਾਂ ਦੀ ਆਵਾਜ਼ ਹੈ। ਕਈ ਸਾਰੇ ਕੰਪੀਟੀਸ਼ਨ ਹੈ, ਜਿਵੇਂ ਵੌਇਸ ਆਫ punjab ਹੈ ਜਾਂ ਹੋਰ ਕਈ ਕੰਪੀਟੀਸ਼ਨ ਹੋਏ ਆ, ਉਹਨਾਂ ਦੇ ਵਿੱਚ ਪਾਰਟੀਸਪੇਟ ਵੀ ਕਰ ਚੁੱਕੇ ਆ। sare ga ma pa ਉਹਦੇ ਵਿੱਚ ਵੀ ਪਾਰਟੀਸਪੇਟ ਕਰ ਚੁੱਕੇ ਆ। ਔਰ ਉਹਨਾਂ ਨੇ ਦੱਸਿਆ ਕਿ ਬਹੁਤ ਛੋਟੇ ਸੀ ਜਦੋਂ ਉਹਨਾਂ ਨੇ ਗਾਉਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੀ ਫੈਮਿਲੀ ਦੇ ਵਿੱਚ ਹੀ ਉਹਨਾਂ ਦੇ ਫਾਦਰ ਹੈ ਜਿਹੜੇ, ਉਹ ਵੀ ਸੰਗੀਤ ਦੀ ਤਾਲੀਮ ਹੈ ਜਿਹੜੀ ਉਹ ਦੇ ਰਹੇ ਨੇ ਤੇ ਉਹਨਾਂ ਤੋਂ ਹੀ ਉਹ ਸਿੱਖੇ ਨੇ। ਤਾਂ ਉਹਨਾਂ ਦਾ ਨਾਮ ਹੈ ਚਮਨ। ਚਮਨ, ਤੁਹਾਡਾ ਸਵਾਗਤ ਕਰਦੇ ਹਾਂ Nirpakh Post ਤੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Nirpakh Post ਦੇ ਸਾਰੀ ਟੀਮ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਬੋਲਦਾ ਜੀ।
ਚਮਨ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ 5th class ਦੇ ਵਿੱਚ ਸੀਗੇ ਜਦੋਂ ਤੁਸੀਂ ਗਾਉਣਾ ਸ਼ੁਰੂ ਕਰ ਦਿੱਤਾ ਸੀ, ਕਿਹੜਾ ਉਹ ਗੀਤ ਸੀ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਗਾਇਆ, ਉਹ ਜ਼ਰੂਰ ਸੁਣਨਾ ਚਾਹਾਂਗੇ।
ਜੀ ਬਿਲਕੁਲ, ਉਹ song ਸੀਗਾ ਕਲੇਰ ਕੰਠ ਜੀ ਦਾ। ਜਦੋਂ ਫਸਟ ਟਾਈਮ ਮੈਂ ਮੇਬੀ 5 ਇਅਰ ਦਾ ਸੀਗਾ, ਉਦੋਂ ਮੈਂ ਗਾਇਆ।
ਅੱਛਾ, 5 ਸਾਲ ਦੇ ਸੀ ਜਦੋਂ ਗਾਇਆ?
ਜੀ, ਸਕੂਲ ਦੇ ਵਿੱਚ ਗਾਇਆ ਸੀ। ਤੇ ਉਦੋਂ ਬਾਅਦ ਮੇਰਾ ਕਰੀਅਰ ਸ਼ੁਰੂ ਹੋਇਆ ਸਿੰਗਿੰਗ ਦਾ। ਮੈਨੂੰ ਪਤਾ ਚੱਲਿਆ, ਮੇਰੇ ਟੀਚਰਾਂ ਨੇ ਮੈਨੂੰ ਦੱਸਿਆ ਕਿ ਤੂੰ ਗਾ ਲੈਂਦਾ। ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਕਿ ਮੈਂ ਚਲੋ ਮਾੜਾ ਮੋਟਾ ਘਰੇ ਗਾਈਦਾ ਸੀ, ਹੈ ਨਾ, ਬੱਚੇ ਨੂੰ ਕੀ ਪਤਾ ਹੁੰਦਾ। ਉਦੋਂ ਬਾਅਦ ਜਦੋਂ ਮੇਰੀ ਏਜ ਗਰੋਇੰਗ ਹੋਣ ਲੱਗੀ ਤੇ ਮੈਨੂੰ ਵੀ ਪਤਾ ਚੱਲਿਆ ਕਿ ਮੈਂ ਹਾਂ ਕਿ ਥੋੜ੍ਹਾ ਬਹੁਤ ਗਾ ਲੈਂਦਾ। ਉਹ ਤੋਂ ਮੈਨੂੰ ਫੈਮਿਲੀ ਦਾ ਫੁੱਲ ਸਪੋਰਟ ਰਿਹਾ ਜੀ। ਆਪਣੇ ਮੇਰੇ ਮਾਮਾ ਜੀ ਨੇ, ਮੇਰੇ ਫਾਦਰ ਸਾਹਿਬ, ਸਾਰਿਆਂ ਨੇ ਮੈਨੂੰ ਬਹੁਤ ਅੱਛੀ ਤਾਲੀਮ ਦਿੱਤੀ ਹੈ ਸਿੰਗਿੰਗ ਦੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ।
ਉਹਨਾਂ ਤੋਂ ਹੀ ਸਿੱਖ ਰਹੇ ਤੁਸੀਂ ਹੁਣ ਵੀ?
ਹਾਂਜੀ ਹਾਂਜੀ।
ਓਕੇ।
ਮੇਰਾ ਬਚਪਨ ਮੇਰੇ ਨਾਨਕਿਆਂ 'ਚ ਬੀਤਿਆ ਜੀ ਸਾਰਾ।
ਅੱਛਾ।
ਹਾਂਜੀ, ਮੈਂ ਨਾਨਕਿਆਂ 'ਚ ਪਲਿਆ ਬੜਾ।
ਓਕੇ।
ਹਾਂਜੀ।
ਤੇ ਉਹ ਗੀਤ ਤੁਹਾਡੇ ਤੋਂ ਜ਼ਰੂਰ ਸੁਣਨਾ ਚਾਹਾਂਗੇ।
ਜੀ, ਉਹ ਗੀਤ ਸੀਗਾ ਕਿੰਨਾ ਤੇਰੀ ਯਾਦ ਨੇ ਸਤਾਇਆ ਸੱਜਣਾ, ਹੋ ਤੈਨੂੰ ਕੀ ਦਸੀਏ, ਕਿੰਨਾ ਤੇਰਾ ਹਿਜਰ ਹੰਡਾਇਆ ਸੱਜਣਾ, ਹੋ ਤੈਨੂੰ ਕੀ ਦਸੀਏ, ਹੋ ਤੈਨੂੰ ਕੀ ਦਸੀਏ।
ਜੀ।
ਇਹ song।
ਚਮਨ, ਤੁਹਾਡੀ ਆਵਾਜ਼ ਤਾਂ ਵਾਕਈ ਬਹੁਤ ਸੋਹਣੀ ਆ, ਬਹੁਤ ਬੁਲੰਦ ਆਵਾਜ਼ ਆ ਤੁਹਾਡੀ। ਤੇ ਜਦੋਂ ਤੁਸੀਂ 5 ਸਾਲ ਦੇ ਸੀ ਜਦੋਂ ਤੁਸੀਂ ਗੀਤ ਗਾਇਆ ਹਨਾ, ਫਿਰ ਕਿਹੜੇ ਤੁਹਾਡੇ ਉਹ ਟੀਚਰ ਸੀ ਜਿਨ੍ਹਾਂ ਨੇ ਤੁਹਾਨੂੰ ਅਹਿਸਾਸ ਕਰਾਇਆ ਕਿ ਤੁਸੀਂ ਗਾ ਸਕਦੇ ਹੋ, ਜਿਸ ਤੋਂ ਬਾਅਦ ਤੁਸੀਂ ਪ੍ਰੋਫੈਸ਼ਨਲੀ ਸਿੱਖਣਾ ਸ਼ੁਰੂ ਕੀਤਾ?
ਜੀ, ਉਹ ਟੀਚਰ ਸੀਗੇ ਮੇਰੇ ਲਾਇਬ੍ਰੇਰੀ ਦੇ ਸੀਗੇ ਨਾ, ਅਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਫਸਟ ਟਾਈਮ। ਉਹਨਾਂ ਨੇ ਜਦੋਂ ਕਿਹਾ ਕਿ ਵਾਹ ਬੇਟਾ, ਕਿਆ ਬਾਤ ਹੈ, ਤੂੰ ਤਾਂ ਬਹੁਤ ਅੱਛਾ ਗਾਉਂਦਾ, ਤੂੰ ਅੱਗੇ ਵੀ ਹੋਰ ਫੰਕਸ਼ਨਾਂ 'ਚ ਹਿੱਸਾ ਲਿਆ ਕਰ। ਅਤੇ ਉਦੋਂ ਦਿਲ ਨੂੰ ਇੱਕ ਸਕੂਨ, ਉਸ ਟਾਈਮ ਮੈਂ ਬੱਚਾ ਸੀ, ਬਚਪਨ 'ਚ ਸੀਗਾ, ਅਤੇ ਬਟ ਮੈਨੂੰ ਉਸ ਟਾਈਮ ਉਹ ਬਹੁਤ ਉਹਨਾਂ ਦੀ ਸ਼ਾਬਾਸ਼ੀ, ਉਹਨਾਂ ਦੀ ਦਲੇਰੀ ਹੈ ਨਾ, ਮੈਨੂੰ ਬਹੁਤ ਪਿਆਰੀ ਲੱਗ ਰਹੀ ਸੀ। ਅਤੇ ਇੱਕ ਉੱਥੋਂ ਹੀ ਮੈਂ ਇੰਸਪਾਇਰ ਹੋਇਆ ਕਿ ਹਾਂ, ਅੱਗੇ ਵੀ ਕੁਛ ਕਰਨਾ ਚਾਹੀਦਾ।
ਤੇ ਜਿਸ ਤਰ੍ਹਾਂ ਤੁਹਾਡੇ ਸਕੂਲ ਦੇ ਫੰਕਸ਼ਨ ਵੀ ਹੁੰਦੇ ਹੋਣਗੇ, ਉਹਨਾਂ 'ਚ ਵੀ ਪਾਰਟੀਸਪੇਟ ਕਰਦੇ ਸੀ?
ਜੀ, ਡੈਫੀਨੇਟਲੀ। ਪਹਿਲਾਂ ਉਹ ਮੈਨੂੰ ਕਹਿੰਦੇ ਸੀਗੇ, ਜਾਓ ਪਹਿਲਾਂ ਚਮਨ ਨੂੰ ਲੈ ਕੇ ਆਓ।
ਅੱਛਾ।
ਉਹ ਫਿਰ
ਤੇ ਫਿਰ ਕਿਵੇਂ ਦੀਆਂ ਮਤਲਬ ਅਚੀਵਮੈਂਟ ਕਿਵੇਂ ਦੀਆਂ ਰਹੀਆਂ ਉਹ ਸਕੂਲ ਟਾਈਮ ਦੀਆਂ?
ਸਕੂਲ ਟਾਈਮ ਦੀਆਂ ਸੀਗੀਆਂ ਜੀ। ਇੱਕ ਉਸ ਟਾਈਮ ਬਚਪਨਾ ਸੀਗਾ ਹੈ ਨਾ, ਕੁਛ ਨਹੀਂ ਪਤਾ ਸੀ, ਮਤਲਬ ਨਵੇਂ singer ਸੁਣਨੇ। ਮੈਂ ਮੇਰੇ ਆਈਡਲ ਨੇ ਵੈਸੇ ਮਾਸਟਰ ਸਲੀਮ ਜੀ, ਫਿਰੋਜ਼ ਖਾਨ ਸਾਹਿਬ, nusrat fateh ali khan ਸਾਹਿਬ, ਕਮਲ ਖਾਨ ਜੀ, ਇਹਨਾਂ ਨੂੰ ਮੈਂ ਆਪਣੇ ਉਸਤਾਦ ਮੰਨਦਾ ਅਤੇ ਇਹਨਾਂ ਨੂੰ ਮੈਂ ਸੁਣਦਾ ਵੀ ਅਤੇ ਫੋਲੋ ਵੀ ਕਰਦਾ। ਉਸ ਟਾਈਮ ਸਿਰਫ ਮਾਸਟਰ ਸਲੀਮ ਜੀ ਸੀਗੇ ਅਤੇ ਮੈਂ ਉਹਨਾਂ ਨੂੰ ਸੁਣਦਾ ਸੀ ਸਭ ਤੋਂ ਵੱਧ, ਉਹਨਾਂ ਨੂੰ ਕਾਪੀ ਕਰਨ ਦਾ ਕੋਸ਼ਿਸ਼ ਕਰਦੀ ਸੀ।
ਤੇ ਜਿੱਦਾਂ ਤੁਹਾਡੇ ਫੈਮਿਲੀ ਦੇ ਵਿੱਚ ਵੀ ਤੁਸੀਂ ਦੱਸਿਆ ਕਿ ਸੰਗੀਤ ਦਾ ਮਾਹੌਲ ਹੈ, ਕੌਣ-ਕੌਣ ਤੁਹਾਡੀ ਫੈਮਿਲੀ 'ਚ ਮਤਲਬ ਗਾਉਂਦੇ ਨੇ ਜਾਂ ਸਿਖਾਉਂਦੇ ਨੇ, ਇਸ ਫੀਲਡ ਨਾਲ ਜੁੜੇ ਹੋਏ ਆ?
ਸਭ ਤੋਂ ਪਹਿਲਾਂ ਦੇਖੋ ਜੀ, ਮੇਰੇ ਮਾਮਾ ਜੀ ਉਹਨਾਂ ਨੇ, ਜਿਨ੍ਹਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਜਾਂ ਕੁਛ ਵੀ ਕਹਿ ਲਓ ਹੈ ਨਾ, ਕਿ ਇੱਕ ਬੰਦੇ ਨੂੰ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ, ਅਤੇ ਉਹ ਮੈਨੂੰ ਮਾਮਾ ਜੀ ਉਹਨਾਂ ਤੋਂ ਮਿਲੀ ਹੈ।
ਓਕੇ।
ਉਹ ਤੋਂ ਬਾਅਦ ਮੇਰੇ ਫਾਦਰ ਸਾਹਿਬ, ਮੇਰੇ ਮੰਮਾ ਬਹੁਤ ਪਿਆਰਾ ਗਾਉਂਦੇ ਨੇ, ਬਹੁਤ ਅੱਛਾ ਗਾਉਂਦੇ ਨੇ। ਕਈ ਵਾਰੀ ਜਦੋਂ ਅਸੀਂ ਘਰੇ ਬੈਠੇ ਹੁੰਦੇ ਹਾਂ, ਛੋਟਾ ਹਾਰਮੋਨੀਅਮ 'ਤੇ ਹੁੰਦਾ ਅਤੇ ਮੈਂ ਤਬਲੇ 'ਤੇ, ਅਤੇ ਮੰਮਾ ਗਾਉਂਦੇ ਨੇ, ਫਿਰ ਅਸੀਂ ਮਤਲਬ 2-2 3-3 ਘੰਟੇ ਕਦੋਂ ਬੀਤ ਜਾਂਦੇ ਨੇ ਸਾਨੂੰ ਪਤਾ ਹੀ ਨਹੀਂ ਚੱਲਦਾ।
ਤੇ ਤੁਸੀਂ ਸੰਗੀਤ ਸੂਫੀ ਸਿੱਖ ਰਹੇ ਹੋ, ਕਲਾਸੀਕਲ, ਮਤਲਬ ਤੁਹਾਡਾ ਇੰਟਰਸਟ ਕਿਹੜੇ ਉਹਦੇ ਵਿੱਚ ਹੈ?
ਮੇਰਾ ਕਲਾਸੀਕਲ 'ਚ ਹੈ ਜੀ।
ਕਲਾਸੀਕਲ ਜ਼ਿਆਦਾ। ਓਕੇ। ਤੇ ਕਲਾਸੀਕਲ ਵੀ ਤੁਹਾਡੇ ਤੋਂ ਕੋਈ ਥੋੜ੍ਹਾ ਜਿਹਾ ਕਲਾਸੀਕਲ ਦਾ?
ਜੀ। ਦਾ ਨਾ ਰ ਅ ਰੇ ਨਾ। ਆ ਪਿਆ ਇਨ ਨੈਣਨ ਮੇ ਤੋਹੇ ਪਲਕ ਢਾਕ रख लूं, ना मैं देखूं गैरन को, ना किसी और ने देखन दूं है। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਅੱਲਾ ਕਰੇ ਮੈਂ ਮਰ ਜਾਵਾਂ, ਹਾਏ ਰੱਬ ਦੀ ਸਹੁੰ ਮੈਂ ਮਰ ਜਾਵਾਂ, ਹੋ ਨੀ ਅੱਲਾ ਕਰੇ ਮੈਂ ਮਰ ਜਾਵਾਂ।
ਬਹੁਤ ਖੂਬ। ਚਮਨ, ਤੁਸੀਂ ਜਿਸ ਤਰ੍ਹਾਂ sare ga ma pa ਉਹਦੇ ਵਿੱਚ ਵੀ ਤੁਸੀਂ ਪਾਰਟੀਸਪੇਟ ਕੀਤਾ, ਉਹਦੀ ਜਰਨੀ ਤੁਹਾਡੀ ਕਿਵੇਂ ਦੀ ਰਹੀ?
ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਕੀਤਾ ਬਾਲੀਵੁੱਡ 'ਚ, ਮੈਂ ਉਦੋਂ ਗਿਆ, ਸਭ ਤੋਂ ਪਹਿਲਾਂ ਇੱਕ ਸ਼ੋਅ ਚੱਲਿਆ ਸੀ ਯੈਲੋਸਟੋਨ ਇਨਫੋਸਿਟੀ sare ga ma pa ਸੁਰ punjab ਦੇ, ਮੈਡਮ ਜਸਪਿੰਦਰ ਨੂਰੁੱਲਾ ਜੀ ਸੀਗੇ ਉਧਰ ਜੱਜ, ਤੇ ਉਹਨਾਂ ਨੇ ਮੈਂ ਬਹੁਤ ਅੱਛਾ ਉਹ ਮੈਨੂੰ ਰਿਸਪੌਂਸ ਦਿੱਤਾ ਤੇ ਮੈਂ ਬਾਲੀਵੁੱਡ 'ਚ ਪਹਿਲੀ ਵਾਰ ਗਿਆ ਸੀ। ਫਿਰ ਜਦੋਂ ਮੈਂ sare ga ma pa 'ਚ ਗਿਆ ਤੇ ਉੱਥੇ ਵੀ ਮੈਨੂੰ ਅੱਛਾ ਰਿਸਪੌਂਸ ਮਿਲਿਆ।
ਮਤਲਬ ਤੁਸੀਂ ਕੰਪੀਟੀਸ਼ਨ ਦੇ ਕਿਸ ਲੈਵਲ ਤੱਕ ਉੱਥੇ ਪਹੁੰਚੇ sare ga ma pa?
ਮੈਂ 5 ਰਾਊਂਡ ਕੱਢੇ ਸੀ ਉੱਥੇ।
ਅੱਛਾ।
ਹਾਂਜੀ।
ਕੋਈ ਇਹੋ ਜਿਹਾ ਗੀਤ ਉੱਥੇ ਜਿਹੜਾ ਸਾਰਿਆਂ ਨੂੰ ਲੱਗਿਆ ਹੋਵੇ ਕਿ ਜਿਹਦੇ 'ਚ ਤੁਹਾਨੂੰ ਲੱਗਿਆ ਹੋਵੇ ਕਿ ਚਮਨ ਦੀ ਇੱਥੇ ਵੱਖਰੀ ਥੋੜ੍ਹੀ ਪਹਿਚਾਣ ਬਣੀ, ਉਸ ਗੀਤ ਨੇ ਤੁਹਾਨੂੰ ਬਾਕੀਆਂ ਨਾਲੋਂ ਥੋੜ੍ਹਾ ਅਲੱਗ ਸ਼ੋਅ ਕੀਤਾ ਹੋਵੇ?
ਜੀ, ਉਹ ਕਮਲ ਖਾਨ ਜੀ ਦਾ Song ਹੈ, ਮਾਂ Song, ਜੋ ਮੇਰਾ ਬਹੁਤ ਫੇਵਰੇਟ ਹੈ, ਮੈਨੂੰ ਬਹੁਤ ਅੱਛਾ ਲੱਗਦਾ।
ਓਕੇ।
ਮੈਂ ਚੰਦ ਲੈਣਾ। ਆ ਦੇ ਨਾ ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ, ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ ਨੇ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਤੇਰਾ, ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਇਹ song।
ਤੇ ਰਿਆਜ਼ ਫਿਰ ਤੁਹਾਡਾ ਕਿੰਨੇ ਘੰਟੇ ਰਹਿੰਦਾ?
ਰਿਆਜ਼ ਮੇਰਾ ਸੁਬਹ ਹੁੰਦਾ, ਮਾਰਨਿੰਗ ਜੀ।
ਓਕੇ।
ਮੇਬੀ 1 ਆਵਰਸ।
ਡੇਲੀ?
ਹਾਂਜੀ।
ਤੇ
ਹੁਣ ਤਾਂ ਬਿਲਕੁਲ ਰਿਆਜ਼ ਛੁੱਟ ਗਿਆ, ਕਿਉਂਕਿ ਕੰਮ ਵੀ ਤੁਹਾਨੂੰ ਪਤਾ ਕਿ ਸ਼ੋਜ਼ ਜਿਹੜੇ ਹੁੰਦੇ ਨੇ ਉਹ ਐਵਰੀਡੇ ਨਹੀਂ ਹੁੰਦੇ ਹੈ ਨਾ, ਹਰ ਰੋਜ਼ ਸ਼ੋਅ ਨਹੀਂ ਹੁੰਦੇ, ਤੇ ਬੰਦੇ ਨੂੰ ਹੋਰ ਵੀ ਕੋਈ ਕੰਮ ਕਰਨਾ ਚਾਹੀਦਾ ਹੈ ਨਾ, ਜਿਹੜਾ ਇਹ ਜੀਵਨ ਹੈ ਨਾ ਚਲਾਉਣ ਲਈ ਹੈ ਨਾ, ਤੇ ਹੋਰ ਵੀ ਬੰਦੇ ਨੂੰ ਕੰਮ ਕਰਨਾ ਚਾਹੀਦਾ। ਇਸ ਕਰਕੇ ਮੈਂ ਡਰਾਈਵਿੰਗ ਵੀ ਕਰਦਾ ਜੀ।
ਅੱਛਾ, ਡਰਾਈਵਿੰਗ ਕਰਦੇ ਹੋ ਨਾਲ ਤੁਸੀਂ?
ਜੀ।
ਤੇ ਨਾਲ ਤੁਸੀਂ ਸ਼ੋਜ਼?
ਸ਼ੋਜ਼ ਵੀ ਕਰਦਾ।
ਫਿਰ ਸ਼ੋਜ਼ ਮਤਲਬ ਤੁਹਾਨੂੰ ਜਿਹੜੇ ਤੁਸੀਂ ਜਿਵੇਂ ਪਲੇਟਫਾਰਮ ਤੇ ਗਏ, sare ga ma pa, voice of Punjab, ਉਹਨਾਂ ਕਰਕੇ ਤੁਹਾਨੂੰ ਥੋੜੀ ਹੈਲਪ ਹੋਈ?
ਜੀ, ਇੱਕ ਪ੍ਰੋਫਾਈਲ ਤਿਆਰ ਹੋ ਗਈ ਨਾ ਉਹਦੇ ਕਰਕੇ।
ਓਕੇ।
ਹਾਂਜੀ, ਜੇ ਹੁਣ ਜਿਵੇਂ ਕੋਈ ਸ਼ੋਅ ਬੁੱਕ ਕਰਾਉਂਦਾ ਤਾਂ ਬੋਲਦਾ ਕਿ ਆਪਦੀ ਪ੍ਰੋਫਾਈਲ ਭੇਜੋ।
ਹੂੰ। ਓਕੇ।
Then ਮੈਂ ਉਹ ਸੈਂਡ ਕਰ ਦਿੰਦਾ।
ਠੀਕ ਹੈ।
ਤੇ ਫਿਰ ਉਹ ਸਿਲੈਕਟ ਕਰ ਲੈਂਦੇ ਨੇ, ਉਦੋਂ ਬਾਅਦ ਬੁਕਿੰਗ ਹੋ ਜਾਂਦੀ ਸ਼ੋਅ।
ਤੇ ਕਿਸ ਤਰ੍ਹਾਂ ਦੇ ਸ਼ੋਜ਼ ਤੁਸੀਂ ਪਰਫਾਰਮ ਕਰਦੇ ਹੋ?
ਮੇ ਬੀ ਆਲਮੋਸਟ ਸਾਰੇ ਹੀ ਕਰਦੇ ਆ ਵੈਸੇ, ਜਾਗਰਨ, ਸੂਫੀ ਨਾਈਟ, ਕਵਾਲੀਆਂ, ਮੈਰਿਜ ਸ਼ੋਅ ਸਾਰੇ ਹੀ ਕਰੀਦੇ ਆ। ਵੈਸੇ ਹੁਣ ਤਾਂ ਕਵਾਲੀਆਂ ਚੱਲ ਰਹੀਆਂ ਨੇ ਜੀ।
ਅੱਛਾ। ਓਕੇ। ਤੇ ਤੁਸੀਂ ਜਿਵੇਂ ਹੁਣ ਜਿੰਨੇ ਵੀ ਤੁਹਾਡੇ ਤੋਂ ਗੀਤ ਸੁਣੇ, ਗੀਤ ਬਹੁਤ ਸੋਹਣੇ ਆ, ਤੁਹਾਡੀ ਆਵਾਜ਼ ਬੜੀ ਵਧੀਆ ਹੈ। ਤੁਸੀਂ ਮੰਨ ਲਓ ਆਈਡਲ ਮੰਨਦੇ ਹੋ ਹਨਾ, ਤੁਸੀਂ ਉਹਨਾਂ ਦੇ ਗੀਤ ਸੁਣਾਏ, ਤੁਹਾਡੀ ਕੋਈ ਆਪਣੀ ਕੰਪੋਜੀਸ਼ਨ, ਤੁਹਾਡਾ ਆਪਣਾ ਗੀਤ ਕੋਈ ਜਿਹੜਾ ਆ ਰਿਹਾ ਹੋਵੇ?
ਜੀ, ਮੈਂ ਵੀ ਜੀ, ਮੈਂ ਆਪਣਾ Song ਇੱਕ ਕੰਪੋਜ਼ ਕੀਤਾ ਹੈ, ਮੇਰਾ ਖੁਦ ਦਾ ਲਿਖਿਆ ਹੋਇਆ ਨਾ, ਉਹ ਵੀ ਮੇਬੀ 1 ਮੰਥ 'ਚ ਹੋ ਜਾਊਗਾ ਰੈਡੀ। ਉਹ Song ਮੇਰਾ ਖੁਦ ਦਾ ਕੰਪੋਜ਼ ਕੀਤਾ ਹੋਇਆ ਤੇ ਮੇਰਾ ਖੁਦ ਦਾ ਲਿਖਿਆ ਹੋਇਆ।
ਉਹ ਵੀ ਸੁਣਾ ਸਕਦੇ ਹੋ ਤੱਕ?
ਜੀ। ਬਿਲਕੁਲ।
ਹੂੰ।
ਤੂੰ ਬੇਪਰਵਾਹ ਸੱਜਣਾ ਵੇ, ਤੂੰ ਮੈਨੂੰ ਛੱਡ ਗਿਆ, ਅਸੀਂ ਕਿੰਨਾ ਚਾਹਿਆ ਤੈਨੂੰ, ਤੂੰ ਦਿਲ ਵਿੱਚੋਂ ਕੱਢ ਗਿਆ। ਝੂਠੀਆਂ ਸੀ ਕਸਮਾਂ, ਝੂਠੇ ਤੇਰੇ ਵਾਅਦੇ, ਝੂਠੇ ਸੀ ਉਹ ਸਾਰੇ ਜਿਹੜੇ ਲਾਏ ਸਾਨੂੰ ਲਾਰੇ। ਵੇ ਤੂੰ ਹੁਣ ਉਹ ਨਾ ਰਿਹਾ, ਵੇ ਟੱਪ ਤਾਈਓ ਹੱਦ ਗਿਆ। ਬੇਪਰਵਾਹ ਸੱਜਣਾ ਵੇ, ਤੂੰ ਮੈਨੂੰ ਛੱਡ ਗਿਆ, ਹਾਏ ਵੇ ਓ
ਜਿਸ ਤਰ੍ਹਾਂ ਤੁਸੀਂ ਇਹ ਦੱਸਿਆ ਵੀ ਤੁਹਾਨੂੰ ਤੁਹਾਡੀ ਫੈਮਿਲੀ ਵੱਲੋਂ ਪੂਰਾ ਸਪੋਰਟ ਹੈ, ਤੁਸੀਂ ਨਾਲ ਡਰਾਈਵਿੰਗ ਵੀ ਕਰਦੇ ਹੋ, ਮਤਲਬ ਤੁਹਾਡੇ ਕੰਮ ਦੇ ਵਿਚਕਾਰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ? ਤੁਹਾਨੂੰ ਲੱਗਦਾ ਹੋਵੇ ਕਿ ਇਸ ਕਮੀ ਕਰਕੇ ਤੁਸੀਂ ਆਪਣੇ ਸੰਗੀਤ ਨੂੰ ਜ਼ਿਆਦਾ ਟਾਈਮ ਨਹੀਂ ਦੇ ਪਾ ਰਹੇ ਜਾਂ ਕੁਛ ਵੀ ਇੱਦਾਂ ਦਾ?
ਦੇਖੋ ਜੀ, ਗੱਲ ਇੱਦਾਂ ਹੁੰਦੀ ਹੈ ਕਿ ਇੱਕ ਜਿਹੜਾ ਪ੍ਰੋਫੈਸ਼ਨਲ singer ਹੁੰਦਾ ਨਾ, ਉਹਨੂੰ ਪਤਾ ਕਿ 12 ਮਹੀਨੇ 30 ਦਿਨ ਉਹਨੂੰ ਸ਼ੋਅ ਪੈਣੇ ਨੇ, ਹੈ ਨਾ। ਹੁਣ ਜਿਹੜਾ ਇੱਕ ਲੋ ਲੈਵਲ ਦਾ singer ਹੁੰਦਾ ਨਾ, ਉਹਦੇ ਵਾਸਤੇ ਕੋਈ ਨਾ ਕੋਈ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਘਰ ਵੀ ਚਲਾਉਣਾ ਹੁੰਦਾ ਹੈ ਨਾ, ਸਭ ਕੁਝ ਦੇਖਣਾ ਪੈਂਦਾ। ਹੁਣ ਜੇ ਮੈਂ ਚਲੋ ਮਾਲਕ ਦੀ ਕਿਰਪਾ ਨਾਲ ਅੱਗੇ ਸਟਾਰ ਬਣ ਗਿਆ ਜਾਂ ਫੇਮਸ ਹੋ ਗਿਆ ਥੋੜ੍ਹਾ, ਫਿਰ ਮੈਂ ਵੀ ਸ਼ਾਇਦ ਡਰਾਈਵਿੰਗ ਨਹੀਂ ਕਰੂੰਗਾ। ਗੱਲ ਇੱਥੇ ਹੁੰਦੀ ਹੈ ਜੀ ਕਿ ਮੈਂ ਵੀ ਸ਼ਾਇਦ ਡਰਾਈਵਿੰਗ ਨਹੀਂ ਕਰੂੰਗਾ, ਬਟ ਔਨ the spot ਮੈਨੂੰ ਕਰਨਾ ਪੈਣਾ। ਸ਼ੋਅ ਕਦੇ ਕਦੇ ਆਉਂਦੇ ਨੇ ਅਤੇ ਜੋ ਰੋਜ਼ੀ ਰੋਟੀ ਮਾਲਕ ਨੇ ਬਖਸ਼ੀ ਹੋਈ ਹੈ ਉਹ ਵੀ ਕਰਨੀ ਜ਼ਰੂਰੀ ਹੈ ਜੀ।
ਤੇ ਪੈਸ਼ਨ ਕਿੰਨਾ ਤੁਹਾਡੇ 'ਚ, ਮਤਲਬ ਸੰਗੀਤ ਨੂੰ ਲੈ ਕੇ ਕੀ ਸੋਚਦੇ ਹੋ?
ਸੰਗੀਤ ਨੂੰ ਲੈ ਕੇ ਕਿ ਮੈਂ ਵੱਡੇ ਲੈਵਲ 'ਤੇ ਲੈ ਕੇ ਜਾਣਾ ਬਸ।
ਅੱਛਾ।
ਇੱਕ ਦਿਨ ਆਪਣੇ ਸੁਪਨੇ ਪੂਰੇ ਕਰਨੇ ਨੇ। ਮੈਂ ਕੋਈ ਆਡੀਸ਼ਨ ਨਹੀਂ ਛੱਡਦਾ, ਹੈ ਨਾ, ਹਰੇਕ ਸ਼ੋਅ 'ਚ ਪਾਰਟੀਸਪੇਟ ਕਰਦਾ, ਇਵਨ then ਕਿ ਮੈਂ ਸਿਲੈਕਟ ਵੀ ਹੁੰਦਾ, ਬਟ ਫਿਰ ਵੀ ਮੈਂ ਕਦੇ ਹਾਰ ਨਹੀਂ ਮੰਨੀ।
ਮਤਲਬ ਜਿਵੇਂ ਤੁਸੀਂ ਵੋਇਸ ਆਫ punjab ਦੇ ਵਿੱਚ ਵੀ ਗਏ ਹੋ, ਉਹ ਕਿੱਥੋਂ ਤੱਕ ਪਹੁੰਚ ਗਏ ਸੀ?
ਸਟੂਡੀਓ ਰਾਊਂਡ ਤੱਕ ਗਿਆ ਸੀ।
ਓਕੇ। ਇੱਕ ਤੁਸੀਂ ਇਹ ਵੀ ਦੱਸ ਰਹੇ ਸੀ ਨਾ ਸ਼ਾਇਦ ਫਾਈਨਲ ਤੱਕ, ਪਤਾ ਨਹੀਂ ਕਿੱਥੋਂ ਤੱਕ ਪਹੁੰਚੇ ਸੀ?
ਜੀ, ਕੁਆਟਰ ਫਾਈਨਲ ਤੱਕ ਗਿਆ ਸੀ। ਆ ਗਾਉਂਦਾ punjab ਜਿਹੜਾ ਹੁਣ।
ਗਾਉਂਦਾ punjab ਕਿਹੜੇ ਚੈਨਲ ਤੇ ਆਇਆ ਸੀ?
ਇਹ ਬੱਲੇ ਬੱਲੇ ਤੇ।
ਬੱਲੇ ਬੱਲੇ ਤੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਵੇਂ ਉੱਥੇ ਬਹੁਤ ਸਾਰੇ ਸੰਗੀਤ ਜਗਤ ਨਾਲ ਜੁੜੇ ਲੋਕ ਹੋਣਗੇ, ਕਿਸੇ ਨੇ ਤੁਹਾਨੂੰ ਕਦੇ ਇਹ ਨਹੀਂ ਕਿਹਾ ਕਿ ਤੁਹਾਨੂੰ ਸੰਗੀਤ ਸਿਖਾਵਾਂਗੇ ਜਾਂ ਸਾਡੇ ਨਾਲ ਜੁੜੋ, ਤੁਹਾਡਾ ਅਸੀਂ ਜਿਹੜਾ ਅੱਗੇ ਤੁਹਾਡਾ ਗੀਤ ਉਹ ਲੈ ਕੇ ਆਵਾਂਗੇ, ਜਿਵੇਂ ਤੁਸੀਂ ਲਿਖਦੇ ਵੀ ਹੋ, ਨਾਲ ਨਾਲ ਕੰਪੋਜ਼ ਵੀ ਖੁਦ ਕਰਦੇ ਹੋ, ਕੁਛ ਇੱਦਾਂ ਦਾ?
ਦੇਖੋ ਜੀ, ਹੋਇਆ ਤਾਂ ਇੱਦਾਂ ਦਾ ਬਹੁਤ ਵਾਰੀ। ਇੱਕ ਵਾਰੀ ਫੇਮਸ singer ਜਿਨ੍ਹਾਂ ਨੂੰ ਮੈਂ ਆਪਣਾ ਆਈਡਲ ਵੀ ਮੰਨਦਾ, ਅਤੇ ਮੈਂ ਸ਼ੋਅ ਕਰਕੇ ਆ ਰਿਹਾ ਸੀ, ਮੈਨੂੰ ਯਾਦ ਹੈ ਡੇਰਾਬੱਸੀ ਤੋਂ ਮੈਂ ਸ਼ੋਅ ਕਰਕੇ ਆ ਰਿਹਾ ਸੀ ਚੰਡੀਗੜ੍ਹ ਤੋਂ। ਕਵਾਲੀਆਂ ਦਾ ਸਾਡਾ ਸ਼ੋਅ ਸੀ, ਰਾਤ ਦੇ ਟਾਈਮ ਸੀਗਾ, 12 ਕੁ ਵਜੇ ਸੀ ਅਤੇ ਮੁੰਡੇ ਕਹਿੰਦੇ ਵੀ ਚਲੋ ਹੈ ਨਾ ਉਹ ਆਏ ਹੋਏ ਨੇ, ਆਪਾਂ ਸੁਣਨਾ, ਜਾਗਰਣ ਸੀ, ਅਤੇ ਮੈਂ ਚਲੇ ਗਿਆ। ਅਤੇ ਸਾਡਾ ਫੇਵਰੇਟ ਰਾਗ ਸੀਗਾ ਮੈਂ ਸ਼ਿਵਰੰਜਨੀ, ਅਤੇ ਉਹਦੇ ਵਿੱਚ ਉਹਨਾਂ ਨੇ ਛੇੜੀ ਹੋਈ ਗੱਲਬਾਤ ਹੈ ਨਾ, ਅਤੇ ਮੈਂ ਕਿਹਾ, ਉਹ ਮੁੰਡੇ ਕਹਿੰਦੇ ਨਹੀਂ ਵੀ ਤੂੰ ਗਾ। ਮੈਂ ਕਿਹਾ ਨਹੀਂ ਯਾਰ, ਵੈਸੇ ਹੀ ਗਲਾ ਥੱਕਿਆ ਹੋਇਆ ਵੀ ਛੱਡ, ਆਪਾਂ ਬਸ ਸੁਣਦੇ ਉਸਤਾਦ ਜੀ ਉਹਨਾਂ ਨੂੰ ਇੰਨਾ ਹੀ ਬਹੁਤ ਹੈ। ਕਹਿੰਦੇ ਨਹੀਂ ਤੂੰ ਗਾਣਾ। ਅਤੇ ਔਨ the stage ਸਾਡੀ, ਮਤਲਬ ਮੈਂ ਬਹਿਸ ਨਹੀਂ ਕਹਿ ਸਕਦਾ ਉਹਨਾਂ ਨੂੰ, ਹੈ ਨਾ, ਵੱਡੇ ਵੱਡੇ ਹੀ ਹੁੰਦੇ ਨੇ, ਹੈ ਨਾ, ਬੱਚਾ ਚਾਹੇ ਜਿੰਨਾ ਮਰਜ਼ੀ ਵੱਡਾ ਹੋ ਜਾਵੇ ਪਰ ਉਹ ਪਿਓ ਲਈ ਬੱਚੇ ਹੁੰਦੇ। ਮੈਂ ਅੱਜ ਵੀ ਉਹਨਾਂ ਦਾ ਬੱਚਾ, ਮੈਂ ਨਾਮ ਨਹੀਂ ਲਊਂਗਾ, ਬਟ ਉਹਨਾਂ ਨੇ ਮੈਨੂੰ ਮੌਕਾ ਨਹੀਂ ਦਿੱਤਾ। ਕਹਿੰਦੇ ਨਹੀਂ, ਮੈਂ ਨਹੀਂ ਦੇ ਸਕਦਾ। ਉਹਨਾਂ ਨੂੰ ਪਤਾ ਚੱਲ ਗਿਆ ਸੀ। ਮੈਂ ਕਿਹਾ ਜੀ ਮੇਰਾ ਫੇਵਰੇਟ ਰਾਗ ਹੈ ਨਾ, ਵੀ ਮੈਂ ਗਾਉਣਾ ਚਾਹੁੰਦਾ ਇਹ 'ਚ। ਕਹਿੰਦੇ ਨਹੀਂ ਸੋਰੀ, ਉਹ ਸਮਝ ਗਏ ਸੀਗੇ। ਮੈਂ ਕਿਹਾ ਚਲੋ ਠੀਕ ਹੈ, ਫਿਰ ਆਪਾਂ ਵੀ ਜ਼ਿਆਦਾ ਬਹਿਸ ਨਹੀਂ ਕੀਤੀ। ਮੈਂ ਕਿਹਾ ਨਹੀਂ, ਸੀਨੀਅਰ ਨੇ ਹੈ ਨਾ ਸਭ ਤੋਂ, ਉੱਥੋਂ ਹੀ ਫਿਰ ਆਪਾਂ। ਹਾਂਜੀ।
ਕੋਈ ਹੋਰ ਗੀਤ ਜਿਹੜਾ ਤੁਹਾਨੂੰ ਤੁਹਾਡਾ ਬੜਾ ਫੇਵਰੇਟ ਹੋਵੇ?
ਮੇਰਾ ਅੰਮੀ ਮੇਰੀ, ਕਮਲ ਖਾਨ ਜੀ ਦਾ। ਬਹੁਤ ਅੱਛਾ ਲੱਗਦਾ ਮੈਨੂੰ।
ਓਕੇ।
ਹਾਂਜੀ।
ਤੇ ਉਸ ਤੋਂ ਬਿਨਾਂ ਹੋਰ ਕੋਈ?
ਬਹੁਤ ਸਾਰੇ Song ਨੇ, ਹੁਣ ਦਿਮਾਗ 'ਚ ਵੀ ਨਹੀਂ ਆ ਰਹੇ, ਜਿਹੜਾ ਮੈਂ ਮਤਲਬ ਘਰੇ ਹੁੰਦਾ ਜਾਂ ਬੈਠਾ ਹੁੰਦਾ, ਡਰਾਈਵਿੰਗ ਕਰਦਾ ਹੁੰਦਾ ਤਾਂ ਮੈਂ ਗੁਣਗੁਣਾਉਂਦਾ ਰਹਿੰਦਾ, ਹੈ ਨਾ। ਮਤਲਬ ਮੈਂ 24 ਘੰਟੇ ਫੀਲਡ 'ਚ ਰਹਿੰਦਾ, ਮਿਊਜ਼ਿਕ ਮੇਰੀ ਜਾਨ ਹੈ, ਮੈਂ ਮਿਊਜ਼ਿਕ ਤੋਂ ਬਿਨਾਂ ਰਹਿ ਨਹੀਂ ਸਕਦਾ।
ਚਲੋ ਕੋਈ ਵੀ ਆਪਣਾ ਫੇਵਰੇਟ ਗੀਤ ਸੁਣਾ ਦਿਓ।
ਮੈਂ ਮਾਸਟਰ ਸਲੀਮ ਜੀ ਦਾ ਸੁਣਾ ਰਿਹਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤੇ ਸਾਨੂੰ ਤੁਰ ਗਿਆ ਲਾ ਕੇ, ਤੂੰ ਤੇ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ। ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਤੇਰੀ ਯਾਦ ਚ ਰਵਾਂ ਮੈਂ ਗਿਣਦੀ, ਤੇਰੀ ਯਾਦ ਚ ਰਵਾਂ ਮੈਂ ਗਿਣਦੀ, ਇੱਕ ਇੱਕ ਤਾਰਾ ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਚਮਨ, ਜਿਹੜੇ ਮੰਨ ਲਓ ਬਹੁਤ ਸਾਰੇ ਲੋਕ ਜਿਹੜੇ ਇਸ ਫੀਲਡ ਨਾਲ ਜੁੜੇ ਹੋਣਗੇ, ਟੈਲੈਂਟ ਵੀ ਹੈਗਾ ਉਹਨਾਂ ਕੋਲੇ, ਪਰ ਉਹਨਾਂ ਕੋਲੇ ਕੋਈ ਉਹ ਨਹੀਂ ਹੁੰਦਾ ਨਾ ਉਹਨਾਂ ਨੂੰ ਕੋਈ ਸੰਗੀਤ ਸਿਖਾਉਣ ਵਾਲਾ ਕੋਈ ਪਲੈਟਫਾਰਮ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੇ ਪਲੈਟਫਾਰਮ ਉਹਨਾਂ ਲਈ ਹੋਣੇ ਚਾਹੀਦੇ ਆ ਜਾਂ ਕਿਵੇਂ ਉਹ ਆਪਦੇ ਆਪ ਨੂੰ ਨਿਖਾਰ ਸਕਦੇ ਆ?
ਐਕਚੁਅਲੀ ਗੱਲ ਮੈਮ ਇੱਦਾਂ ਹੋ ਗਈ ਕਿ ਅੱਜ ਕੱਲ੍ਹ ਨਾ ਜੋ ਮਿਊਜ਼ਿਕ ਪਹਿਲਾਂ ਸੀ, ਜੋ ਆਪਾਂ ਸੁਣਦੇ ਸੀ ਹੈ ਨਾ, ਉਹ ਅੱਜ ਕੱਲ੍ਹ ਰਿਹਾ ਨਹੀਂ। ਟੈਲੈਂਟ ਸਭ ਕੋਲ ਹੈ ਨਾ, ਬਹੁਤ ਬਿਹਤਰੀਨ ਤੋਂ ਬਿਹਤਰੀਨ ਪਏ ਨੇ ਹੈ ਨਾ, ਬਟ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ ਹੈ ਨਾ। ਉਹਦੀ ਵਜ੍ਹਾ ਇਹ ਹੈ ਕਿ ਅੱਜ ਕੱਲ੍ਹ ਦੇ ਜਿਹੜੇ singer ਨੇ ਹੈ ਨਾ, ਉਹਨਾਂ ਨੂੰ ਕੋਈ ਵੀ Song ਸੁਣ ਕੇ ਦੇਖ ਲਓ ਤੁਸੀਂ, ਕਿਸੇ 'ਚ ਕਿਸੇ ਦਾ ਕੋਈ ਮਤਲਬ ਨਹੀਂ। ਸਿਰਫ ਆਪਾਂ ਅੱਜ ਕੱਲ੍ਹ ਪ੍ਰਮੋਟ ਕਰ ਰਹੇ ਹਾਂ ਅਸਲਾ, ਹੈ ਨਾ। ਅੱਛਾ ਮਿਊਜ਼ਿਕ ਤਾਂ ਅੱਜ ਕੱਲ੍ਹ ਮਰ ਗਿਆ, ਜੋ ਅਸੀਂ ਆਪਣੇ ਪਰਿਵਾਰ 'ਚ ਬਹਿ ਕੇ ਅਤੇ ਆਪਣੇ ਭੈਣਾਂ ਭਾਈਆਂ 'ਚ ਬਹਿ ਕੇ ਸੁਣ ਸਕਦੇ ਹਾਂ, ਨਹੀਂ ਉਹ ਮਿਊਜ਼ਿਕ ਨਹੀਂ ਹੈ ਅੱਜ ਕੱਲ੍ਹ।
ਤੇ ਤੁਸੀਂ ਕਿਵੇਂ ਦਾ ਚਾਹੋਗੇ ਕਿ ਅੱਗੇ ਜਿਹੜਾ ਕਿਵੇਂ ਦਾ ਮਿਊਜ਼ਿਕ ਲੈ ਕੇ ਆਉਂਗੇ?
ਅੱਗੇ ਮੈਂ ਤਾਂ ਜੀ ਮੈਂ ਇਹ ਚਾਹਾਂਗਾ ਕਿ ਅੱਛਾ ਸੁਣੋ, ਸੁਰੀਲਾ ਸੁਣੋ। ਪਹਿਲਾਂ ਤਾਂ ਜਿਨ੍ਹਾਂ ਕੋਲ ਟੈਲੈਂਟ ਹੈ ਉਹਨਾਂ ਨੂੰ ਸੁਣੋ ਤੁਸੀਂ, ਅੱਗੇ ਪ੍ਰਮੋਟ ਕਰੋ ਹੈ ਨਾ, ਤਾਂ ਕਿ ਉਹ ਜਿਹੜੀ ਉਹਨਾਂ ਦੀ ਵਿਸ਼ ਹੈ ਉਹ ਮਨ 'ਚ ਹੀ ਨਾ ਰਹਿ ਜਾਏ। ਹੁਣ ਫੇਮਸ ਨੂੰ ਤਾਂ ਹਰੇਕ ਕੋਈ ਲਾਈਕ ਕਰਦਾ, ਸਪੋਰਟ ਕਰਦਾ ਹੈ ਨਾ, ਕਮੈਂਟ ਕਰਦਾ, ਅਤੇ ਜਦੋਂ ਆਪਾਂ ਕੁਛ ਅੱਛਾ ਕਰ ਦਈਏ ਤਾਂ ਉਹਦੀ ਵੈਲਿਊ ਨਹੀਂ ਹੁੰਦੀ।
ਉਹਨੂੰ ਕਹਿੰਦੇ ਛੱਡੋ ਇਹ ਬੋਰ ਹੋਣਾ ਛੱਡੋ। ਪਹਿਲਾਂ ਤਾਂ ਮੇਰੀ ਰਿਕੁਐਸਟ ਹੈ ਸਾਰਿਆਂ ਤੋਂ, ਹੈ ਨਾ, ਸਾਰਿਆਂ ਨੂੰ ਰਿਕੁਐਸਟ ਹੈ ਮੇਰੀ ਹੱਥ ਬੰਨ੍ਹ ਕੇ ਕਿ ਇਹ ਬੋਰ ਹੋਣਾ ਛੱਡੋ। ਜਿਨ੍ਹਾਂ ਕੋਲ ਟੈਲੈਂਟ ਹੈ ਉਹਨਾਂ ਦੇ ਟੈਲੈਂਟ ਨੂੰ ਪਛਾਣੋ ਤਾਂ ਕਿ ਉਹ ਵੀ ਅੱਗੇ ਆ ਸਕਣ, ਹੈ ਨਾ।
ਜੀ ਬਿਲਕੁਲ, ਕਿਉਂਕਿ ਸੰਗੀਤ ਜਿਵੇਂ ਤੁਸੀਂ ਕਹਿੰਦੇ ਹੋ ਕਿ ਕਲਾਸੀਕਲ ਹੈ, ਉਹਨੂੰ ਸਿੱਖਣਾ, ਉਹਦੇ 'ਤੇ ਮਿਹਨਤ ਕਿੰਨੀ ਹੁੰਦੀ ਹੈ, ਕਿੰਨਾ ਟਾਈਮ ਇੱਕ ਕਲਾਕਾਰ ਦਾ ਉਹਦੇ 'ਤੇ ਲੱਗਦਾ ਹੈ ਨਾ। ਅਤੇ ਜੇ ਅਸੀਂ ਕਿਸੇ ਨੂੰ ਇਹ ਕਹਿ ਦਾਂਗੇ ਵੀ ਇਹ ਬੋਰ ਹੋ ਰਿਹਾ ਜਾਂ ਇਹਨੂੰ ਸੁਣਨਾ ਛੱਡੋ, ਤਾਂ ਉਹਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਫੀਲ ਹੁੰਦੀਆਂ।
ਕਿਤੇ ਨਾ ਕਿਤੇ ਫੀਲ ਹੁੰਦਾ, ਫੀਲ ਹੁੰਦਾ, ਹੈ ਨਾ। ਉਹਦੀ ਮਿਹਨਤ ਫਿਰ ਸਾਰੀ ਪਾਣੀ 'ਚ ਚਲੇ ਜਾਂਦੀ ਜਿਹੜੀ ਉਹਨੇ ਮਿਹਨਤ ਕੀਤੀ ਹੁੰਦੀ ਨਾ। ਮਤਲਬ ਇਸੀ ਕਰਕੇ ਅੱਜ ਦਾ ਜਿਹੜਾ ਯੁੱਗ ਹੈ ਨਾ, ਜਿਹੜਾ singer ਹੈ ਨਾ, ਉਹ ਆਪਣੀ ਸਿੰਗਿੰਗ ਨੂੰ ਖਤਮ ਖੁਦ ਕਰ ਰਿਹਾ, ਖੁਦ ਖਤਮ ਕਰ ਰਿਹਾ ਕਿ ਮੇਰੀ ਵੈਲਿਊ ਤਾਂ ਹੈ ਨਹੀਂ, ਕੀ ਫਾਇਦਾ। ਹੁਣ ਆਪਾਂ ਕਿਤੇ ਵੀ ਸ਼ੋਅ 'ਚ ਜਾਈਏ, ਮੰਨ ਲਓ ਆਪਾਂ ਕਿਤੇ ਰਿਐਲਿਟੀ ਸ਼ੋਅ 'ਚ ਜਾਂਦੇ ਹਾਂ ਅਤੇ ਉੱਥੇ ਟੈਲੈਂਟਡ ਬੱਚੇ ਨੂੰ ਨਹੀਂ ਅੱਗੇ ਲੈ ਕੇ ਜਾਇਆ ਜਾਂਦਾ, ਹੈ ਨਾ, ਹੈ ਨਾ। ਫਿਰ ਉਹ ਬੱਚਾ ਖੁਦ ਉਹ ਆਪਣੇ ਅੰਦਰ ਘੁੱਟਦਾ ਹੈ, ਮਰਦਾ ਹੈ ਵੀ ਮੇਰੇ 'ਚ ਕਮੀ ਕਿੱਥੇ ਹੈ, ਮੈਂ ਕੀ, ਮੇਰੀ ਇੰਨੀ ਰਿਆਜ਼ ਕੀਤੀ, ਮਿਹਨਤ ਕੀਤੀ, ਉਹ ਸਭ ਫੋਰਗੇਟ।
ਕੀ ਕਾਰਨ ਕੀ ਲੱਗਦਾ, ਕਿਉਂ ਐਵੇਂ ਕਿਉਂ ਕੀਤਾ ਜਾਂਦਾ?
ਕਾਰਨ ਅੱਜ ਕੱਲ੍ਹ ਦੇ ਦੇਖੋ ਜੀ, ਅਸੀਂ ਇਹ ਕਾਰਨ ਵੀ ਅਸੀਂ ਹਾਂ ਜੀ। ਸਾਨੂੰ ਸੁਣਨ, ਅਗਰ ਸਾਨੂੰ ਸੁਣਨ ਦੀ ਸਮਝ ਆ ਜੇ ਤਾਂ ਓਬਵੀਅਸਲੀ ਅਸੀਂ ਅਗਲੇ ਸਿੰਗਰਾਂ ਨੂੰ ਪ੍ਰਮੋਟ ਨਹੀਂ ਕਰਾਂਗੇ, ਟੈਲੈਂਟ ਅੱਗੇ ਲੈ ਕੇ ਆਵਾਂਗੇ ਅਸੀਂ। ਇਹ ਸਾਤੋਂ ਹੀ ਬਣਦਾ ਨਾ ਸਾਰਾ ਕੁਝ, ਸਮਾਜ ਅਸੀਂ ਬਣਾਉਂਦੇ ਹਾਂ, ਕੋਈ ਵੱਖਰਾ ਤਾਂ ਹੈ ਨਹੀਂ।
ਤੁਹਾਨੂੰ ਨਹੀਂ ਲੱਗਦਾ ਵੀ ਸੰਗੀਤ 'ਚ ਹੁਣ ਰੌਲਾ ਰੱਪਾ ਜ਼ਿਆਦਾ ਰਹਿ ਗਿਆ?
ਰੌਲਾ ਬਹੁਤ ਰਹਿ ਗਿਆ, ਸੰਗੀਤ ਨਹੀਂ ਹੈ। ਨਹੀਂ ਤਾਂ ਐਡੇ ਐਡੇ ਫਨਕਾਰ ਸਾਹਿਬ, ਹੈ ਨਾ, nusrat fateh ali khan ਸਾਹਿਬ, ਉਹ ਹਾਲੇ ਇਸ ਦੁਨੀਆ 'ਚ ਨਹੀਂ ਨੇ, ਪਰ ਉਹਨਾਂ ਦੀ ਅੱਜ ਵੀ ਚਰਚਾ ਹੈ। ਕਈ ਜ਼ਿਆਦਾ singer ਉਹਨਾਂ ਦੇ ਨਾਂ ਤੋਂ ਰੋਟੀ ਖਾਂਦੇ ਨੇ ਅੱਜ। ਮਾਸਟਰ ਸਲੀਮ ਜੀ, ਕਮਲ ਖਾਨ ਜੀ, ਫਿਰੋਜ਼ ਖਾਨ ਸਾਹਿਬ, ਇਹ ਦੇਖ ਲਓ, ਇਹਨਾਂ ਨੇ ਅੱਜ ਵੀ ਸਾਡੇ ਸੰਗੀਤ ਨੂੰ ਬਚਾ ਕੇ ਰੱਖਿਆ ਹੋਇਆ, ਵਿਰਸੇ ਨੂੰ ਬਚਾ ਕੇ ਰੱਖਿਆ, ਚਾਹੇ ਉਹ ਪੰਜਾਬੀ ਲਾ ਲਓ, ਬਾਲੀਵੁੱਡ ਲਾ ਲਓ, ਇਹਨਾਂ ਨੇ ਸਾਰਿਆਂ ਨੇ ਬਚਾ ਕੇ ਰੱਖਿਆ ਹੋਇਆ।
ਚਮਨ, ਕਵਾਲੀ ਦਾ ਤਾਂ ਇੱਕ ਵੱਖਰਾ ਜਿਹਾ ਸਟਾਈਲ ਹੁੰਦਾ ਹੈ ਨਾ, ਤੁਸੀਂ ਕਵਾਲੀ ਵੀ ਗਾਉਂਦੇ ਹੋ, ਉਹ ਵੀ ਜ਼ਰੂਰ ਸੁਣਾਂਗੇ।
ਜੀ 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 ਜੀ, ਜੀ ਠੀਕ ਹੈ, ਮੈਂ ਵਨੀਤ ਖਾਨ ਸਾਹਿਬ ਦਾ ਸੁਣਾਉਂਗਾ, ਮੈਂ ਉਹਨਾਂ ਨੂੰ ਬਹੁਤ ਲਾਈਕ ਕਰਦਾ। ਆ ਨਾ ਇਸ਼ਕ ਦੇ ਡੰਗੇ ਰਾਸ ਨਾ ਆਵਣੀ, ਡੰਗੇ ਇਸ਼ਕ ਤੋਂ ਬਚੇ ਨੇ ਥੋੜੇ, ਇਸ਼ਕ ਦੀ ਖਾਤਰ ਅੱਗ ਵਿੱਚ ਸੜ ਗਏ ਕਈ ਯਾਰ ਚਨਾ ਵਿੱਚ ਰੋੜ, ਹੱਥ ਵਿੱਚ ਕਾਸਾ, ਹੱਥ ਵਿੱਚ ਕਾਸਾ ਤੇ ਨੈਣੀ ਅਥਰੂ, ਹੱਥ ਇਸ਼ਕ ਨੂੰ ਰੱਬ ਵੀ ਜੋੜੇ। ਇਹ ਇਸ਼ਕ ਦੀ ਰੀਤ ਅਨੋਖੀ ਐ, ਇਹ ਇਸ਼ਕ ਦੀ ਰੀਤ ਅਨੋਖੀ ਐ, ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਇਹ ਇਸ਼ਕ ਦੀ ਰੀਤ ਅਨੋਖੀ ਐ, ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਇਹ ਇਸ਼ਕ ਦੀ ਰੀਤ ਅਨੋਖੀ ਐ, ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਕਿਤੇ ਦੁਸ਼ਮਣ ਬਣ ਕੇ ਲੁੱਟ ਲੈਂਦਾ, ਕਿਤੇ ਯਾਰ ਬਣਾ ਕੇ ਲੁੱਟ ਲੈਂਦਾ। ਇਹ ਇਸ਼ਕ ਦੀ ਰੀਤ ਅਨੋਖੀ ਐ, ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ।
ਓਕੇ।
ਜਿਹੜੀ ਕਵਾਲੀ ਹੁੰਦੀ ਹੈ ਜੀ, ਉਹ 'ਚ ਫੋਰਸ ਚਾਹੀਦਾ ਬਹੁਤ ਜ਼ਿਆਦਾ, ਦਮ ਚਾਹੀਦਾ ਗਲੇ 'ਚ, ਉਹਨੂੰ ਬਹੁਤ ਫੋਰਸੇਬਲੀ ਗਾਣਾ ਪੈਂਦਾ ਉਹਨੂੰ।
ਫਿਰ ਇਹ ਤਾਂ ਇੱਕ ਗਰੁੱਪ ਚ ਗਾਉਂਦੇ ਹੋ ਤੁਸੀਂ ਕਵਾਲੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਓਕੇ, ਤੇ ਤੁਹਾਨੂੰ ਜ਼ਿਆਦਾ ਪਸੰਦ ਕੀ ਹੈ, ਕਵਾਲੀ ਹੈ, ਜਿਸ ਤਰ੍ਹਾਂ ਤੁਸੀਂ ਕਲਾਸੀਕਲ ਕਿਹਾ, ਇਹ ਸੂਫੀ?
ਜੀ, ਮੈਂ ਕਵਾਲੀ ਗਾ ਕੇ ਜ਼ਿਆਦਾ ਖੁਸ਼ ਹੈ ਤੇ ਜਾਗਰਣ। ਮੈਂ ਸ਼ੁਰੂ ਤੋਂ ਹੀ, ਵੈਸੇ ਇਹ ਨਹੀਂ ਹੈ ਕਿ ਮੈਂ ਹੋਰ ਸ਼ੋਅ ਨਹੀਂ ਕਰਦਾ, ਆਲਮੋਸਟ ਸਾਰੇ ਕਰੀਦੇ ਆ ਸ਼ੋਅ, ਬਟ ਮੇਰੀ ਜੋ ਰੁਚੀ ਹੈ ਨਾ, ਮੇਰਾ ਜੋ ਮਨ ਹੈ, ਉਹ ਸਿਰਫ ਕਵਾਲੀ ਤੇ ਜਾਗਰਣ 'ਚ ਹੈ। ਮੈਨੂੰ ਅੱਛਾ ਲੱਗਦਾ, ਸਕੂਨ ਮਿਲਦਾ। ਇੱਕ ਤਾਂ ਰੱਬ ਦਾ ਨਾਮ ਹੋ ਜਾਂਦਾ ਵਿੱਚ, ਤੇ ਦੂਜਾ ਮੇਰੇ ਮਨ ਨੂੰ ਵੀ ਸਕੂਨ ਮਿਲਦਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਆਪਣੇ ਬਾਰੇ?
ਮੈਂ ਜੀ ਬਸ ਇਹੀ ਕਹੂੰਗਾ ਕਿ ਸਾਡੇ ਵਰਗੇ ਜਿਹੜੇ ਟੈਲੈਂਟ ਕਿਸੇ ਕਾਰਨ ਅੱਗੇ ਨਹੀਂ ਆ ਸਕੇ ਤੇ ਉਹਨਾਂ ਨੂੰ ਅੱਗੇ ਲਿਆਇਆ ਜਾਵੇ, ਹੈ ਨਾ, ਤੇ ਤਾਂ ਕਿ ਅਸੀਂ ਉਹ ਜੋ ਤੁਹਾਡੇ ਆਉਣ ਵਾਲੇ ਕੱਲ੍ਹ ਨੂੰ ਸੁਧਾਰ ਸਕਦੇ ਹਾਂ, ਹੈ ਨਾ, ਅੱਛਾ ਸੰਗੀਤ ਤੁਹਾਨੂੰ ਦੇ ਸਕਦੇ ਹਾਂ, ਤੁਹਾਨੂੰ ਡੈਡੀਕੇਟ ਕਰਾਂਗੇ ਅੱਛਾ ਸੰਗੀਤ, ਤਾਂ ਕਿ ਤੁਸੀਂ ਚਾਰ ਭੈਣ ਭਾਈਆਂ ਵਿੱਚ ਬਹਿ ਕੇ ਸੁਣ ਸਕੋ, ਹੈ ਨਾ। ਜੋ ਸਾਡਾ ਸੰਗੀਤ ਮਰਦਾ ਜਾ ਰਿਹਾ ਹੈ, ਉਹਨੂੰ ਬਚਾਓ। ਬਸ ਮੈਂ ਇਹ ਕਹਿਣਾ ਚਾਹੂੰਗਾ ਜੀ।
ਚਮਨ, ਸਾਡੀਆਂ ਵੀ ਦੁਆਵਾਂ ਤੁਹਾਡੇ ਨਾਲ ਰਹਿਣਗੀਆਂ ਕਿ ਜਿੰਨੀ ਤੁਸੀਂ ਮਿਹਨਤ ਕਰ ਰਹੇ ਹੋ, ਡਰਾਈਵਿੰਗ ਕਰ ਰਹੇ ਹੋ, ਟਾਈਮ ਕੱਢ ਕੇ ਸੰਗੀਤ ਸੁਣਦੇ ਹੋ, ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਲਈ ਬਹੁਤ ਬਿਹਤਰ ਹੋਵੇ। ਜਿਹੜਾ ਤੁਹਾਡਾ ਗੀਤ ਆ ਰਿਹਾ ਸੀ ਤਾਂ ਇਹੀ ਕਵਾਂਗੇ ਕਿ ਹਿੱਟ ਹੋਵੇ, ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੱਭਿਆਚਾਰ ਨੂੰ, ਕਲਚਰ ਨੂੰ ਬਚਾ ਕੇ ਰੱਖਣਾ ਹੈ ਤੇ ਸੇਵਾ ਤੁਸੀਂ ਇੰਝ ਹੀ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮੈਨੂੰ ਇੱਥੇ ਬੁਲਾਉਣ ਲਈ, ਬਹੁਤ ਬਹੁਤ ਦਿਲੋਂ thanks.